ਕਈ ਕਹਿੰਦੇ ਨੇ ਸਿੰਘਾਂ ਦੇ 12 ਵੱਜ ਗਏ, ਪਰ ਅੱਜ ਤੱਕ ਇਹ ਨਹੀਂ ਪਤਾ ਲੱਗਾ ਸਿੰਘਾਂ ਦੇ 12 ਕਿਉਂ ਵੱਜੇ ਸੀ। ਹਿੰਦੁਸਤਾਨ ਦੀਆਂ ਬਹੂ ਬੇਟੀਆਂ ਨੂੰ ਜਦੋਂ ਮੁਗਲ ਫੌਜਾਂ ਚੁੱਕ ਕੇ ਲੈ ਜਾਂਦੀਆਂ ਸਨ, ਜਾ ਕੇ ਗਜਨੀ ਦੇ ਬਾਜ਼ਾਰ ਦੇ ਵਿੱਚ ਟਕੇ ਟਕੇ ਤੇ ਵੇਚਦੇ ਸਨ ਧੀਆਂ ਭੈਣਾਂ ਨੂੰ, ਜਿਸ ਦੇ ਵਿੱਚ ਬਾਬਾ ਦੀਪ ਸਿੰਘ ਵਰਗੇ ਅਤੇ ਨਿਹੰਗ ਸਿੰਘ ਫੌਜਾਂ ਰਾਤ ਨੂੰ 12 ਕੁ ਵਜੇ ਹੱਲਾ ਕਰਦੇ ਸਨ ਤੇ ਭਾਰਤ ਵਰਸ਼ ਦੀਆਂ ਬਹੂ ਬੇਟੀਆਂ ਨੂੰ ਮੁਗਲਾਂ ਤੋਂ ਛੁਡਾ ਕੇ ਘਰ ਘਰ ਤੱਕ ਪਹੁੰਚਾਉਣਾ ਇਹ ਸਿੰਘਾਂ ਦਾ ਕੰਮ ਸੀ। ਤਾਂ ਕਹਿੰਦੇ ਸਨ ਮੁਗਲ ਫੌਜਾਂ ਡਰਦੀਆਂ ਸਨ, 12 ਵੱਜ ਗਏ ਨੇ, ਪਤਾ ਨਹੀਂ ਕਦੋਂ ਸਿੰਘਾਂ ਨੇ ਹੱਲਾ ਬੋਲ ਦੇਣਾ ਹੈ। ਫਰਕ ਇੰਨਾ ਕੁ ਹੈ, ਉਸ ਵਕਤ ਮੁਗਲ ਫੌਜਾਂ ਚੁੱਕ ਕੇ ਲੈ ਜਾਂਦੀਆਂ ਸਨ ਬਹੂ ਬੇਟੀਆਂ ਨੂੰ, ਪਰ ਅੱਜ ਉਹੀ ਬਹੂ ਬੇਟੀਆਂ ਆਪ ਛੋਟੇ ਛੋਟੇ ਕੱਪੜੇ ਪਾ ਕੇ ਵੀਡੀਓ ਬਣਾ ਕੇ, ਰੀਲਾਂ ਬਣਾ ਕੇ ਨੈੱਟ ਉੱਤੇ ਪਾਉਂਦੀਆਂ ਨੇ ਫੇਮ ਖੱਟਣ ਦੀ ਖਾਤਰ। ਉਸ ਵਕਤ ਸਿੰਘਾਂ ਦਾ ਸਭ ਤੋਂ ਵੱਡਾ ਪਰਉਪਕਾਰ ਸੀ ਕਿ ਬਹੂ ਬੇਟੀਆਂ ਨੂੰ ਮੁਗਲ ਫੌਜਾਂ ਤੋਂ ਛੁਡਾ ਕੇ ਘਰ ਘਰ ਤੱਕ ਪਹੁੰਚਾਉਣਾ, ਤਾਂ ਸਿੰਘਾਂ ਦੇ 12 ਵੱਜਦੇ ਸਨ।